ਆ ਜਾਂਦੀ ਹੈ ਤੇ ਫਾਟਕ ਬੰਦ ਹੋਣ ਕਰਕੇ ਕਿੰਨਾ ਨੁਕਸਾਨ ਹੁੰਦਾ ਹੈ ਵਪਾਰ ਦਾ, ਤੇ ਤੁਸੀਂ ਗੱਲ ਹੀ ਛੱਡ ਦਿਓ। ਵਪਾਰੀ ਤੇ ਜਿੰਨੀਆਂ ਇੱਥੋਂ ਲੈ ਕੇ ਥਾਣੇ ਦੇ ਮੋੜ ਤੋਂ ਲੈ ਕੇ ਵਾਂਕੇ ਤੱਕ ਦੁਕਾਨਾਂ ਨੇ, ਉਹ ਤਾਂ ਵਿਚਾਰਿਆਂ ਨੇ ਜਾ ਕੇ ਕਿਤੇ ਨਾ ਕਿਤੇ ਆਪਣੀਆਂ ਸੈੱਟ ਕਰਨੀਆਂ। ਦੋ ਹਜ਼ਾਰ ਉੱਨੀ ਤੋਂ ਪੁਲ ਦਾ ਨੀਂਹ ਰੱਖਿਆ ਗਿਆ ਸੀ, ਅਠਾਰਾਂ ਮਹੀਨੇ ਦਾ ਟਾਈਮ ਸੀ। ਮੈਂ ਸ਼ਾਰਟ 'ਚ ਹੀ ਦੱਸਾਂਗਾ, ਅੱਜ ਚਾਰ ਸਾਲ ਹੋ ਗਏ ਆ। ਡੀਸੀ ਸਾਹਿਬ ਨੇ ਕਈ ਵਿਜ਼ਿਟਾਂ ਕੀਤੀਆਂ, ਕਾਂਗਰਸ ਸਰਕਾਰ ਵੇਲੇ ਵੀ, ਆਪ ਸਰਕਾਰ ਵੇਲੇ ਵੀ, ਪਰ ਪੁਲ ਦੇ ਨਿਰਮਾਣ ਵਿੱਚ ਜਦੋਂ ਕੋਈ ਧਰਨਾ ਜਾਂ ਕੋਈ ਆਪਾਂ ਆਵਾਜ਼ ਉਠਾਉਂਦੇ ਆ, ਉਦੋਂ ਇੱਕ ਦਿਨ ਲੁੱਕ ਪੈ ਜਾਂਦੀ ਆ, ਦੂਸਰੇ ਦਿਨ ਨਾਲਾ ਬਣ ਜਾਂਦਾ, ਪਰ ਪੁਲ ਦੇ ਕੰਮ ਵਿੱਚ ਕੋਈ ਤੇਜ਼ੀ ਨਹੀਂ ਹੈਗੀ। ਅੱਜ ਵੀ ਜੇ ਦੇਖੀਏ ਤੇ ਸਾਨੂੰ ਨਹੀਂ ਲੱਗਦਾ ਵੀ ਇਹ ਛੇ ਮਹੀਨੇ ਸਾਲ ਪੁਲ ਦਾ ਕੰਮ ਹੋਏਗਾ।
ਹੁਣ ਅਠਤਾਲੀ ਮਹੀਨੇ ਤੋਂ ਵੱਧ ਸਮਾਂ ਹੋ ਗਿਆ ਵਾ, ਅਜੇ ਤੱਕ ਪੁਲ ਕਿਉਂ ਨਹੀਂ ਬਣ ਰਿਹਾ? ਜਿਹੜੇ ਜਿਹੜੇ ਪੁਲ ਤੋਂ ਪਾਰ ਲੋਕੀ ਆ, ਉਹਨਾਂ ਲੋਕਾਂ ਨੂੰ ਪੁਲੋਂ ਦੂਜੇ ਪਾਸੇ ਆਉਣ ਵਾਸਤੇ ਉਹਨਾਂ ਨੂੰ ਹਾ ਹਾਰਡਲੀ ਇੱਕ ਕਿੱਲਾ ਵਿੱਥ ਵਾ ਤੇ ਚਾਰ ਚਾਰ ਕਿਲੋਮੀਟਰ ਪੈਂਡਾ ਵੱਧ ਵੱਧ ਤੈਅ ਕਰਨਾ ਪੈਂਦਾ ਵਾ।
ਦੀਨਾਨਗਰ ਦੇ ਬਹਿਰਾਮਪੁਰ ਰੋਡ ਤੇ ਨਵੇਂ ਬਣ ਰਹੇ ਆਰਓਬੀ ਦੀ ਦੇਰੀ ਨੂੰ ਲੈ ਕੇ ਸਥਾਨਕ ਲੋਕਾਂ ਵੱਲੋਂ ਖੋਲ੍ਹਿਆ ਗਿਆ ਮੋਰਚਾ। ਲੋਕਾਂ ਨੇ ਪ੍ਰਸ਼ਾਸਨ ਨੂੰ ਦਿੱਤੀ ਚੇਤਾਵਨੀ, ਕਿਹਾ ਜੇਕਰ ਪੁਲ ਜਲਦੀ ਨਾ ਬਣਾਇਆ ਤਾਂ ਟ੍ਰੇਨਾਂ ਰੋਕਣ ਲਈ ਹੋਵਾਂਗੇ ਮਜਬੂਰ। ਦੀਨਾਨਗਰ ਦੇ ਬਹਿਰਾਮਪੁਰ ਰੋਡ ਤੇ ਬਣ ਰਹੇ ਓਵਰਬ੍ਰਿਜ ਦੀ ਦੇਰੀ ਨੂੰ ਲੈ ਕੇ ਲੋਕ ਸੇਵਾ ਦਲ ਦੇ ਪ੍ਰਧਾਨ ਸੁਖਵਿੰਦਰ ਸਿੰਘ ਪਾੜਾ ਅਤੇ ਹਿੰਦੂ ਸੁਰੱਖਿਆ ਸਮਿਤੀ ਦੇ ਪ੍ਰਧਾਨ ਡਾਕਟਰ ਹਰੀਦੇਵ ਅਗਨੀਹੋਤਰੀ ਦੀ ਅਗਵਾਈ 'ਚ ਸਥਾਨਕ ਲੋਕਾਂ ਵੱਲੋਂ ਅੱਜ ਥਾਣਾ ਚੌਂਕ ਨੇੜੇ ਧਰਨਾ ਦਿੱਤਾ ਗਿਆ ਅਤੇ ਪ੍ਰਸ਼ਾਸਨ ਖਿਲਾਫ ਰੋਸ ਪ੍ਰਦਰਸ਼ਨ ਕੀਤਾ। ਉਹਨਾਂ ਪ੍ਰਸ਼ਾਸਨ ਨੂੰ ਚੇਤਾਵਨੀ ਦਿੱਤੀ ਕਿ ਜੇਕਰ ਪੁਲ ਨੂੰ ਜਲਦੀ ਨਾ ਬਣਾਇਆ ਤਾਂ ਰੇਲਾਂ ਦਾ ਚੱਕਾ ਜਾਮ ਕੀਤਾ ਜਾਵੇਗਾ। ਇਸ ਸੰਬੰਧੀ ਕੀ ਕਹਿਣਾ ਹੈ ਧਰਨਾਕਾਰੀਆਂ ਦਾ, ਆਓ ਸੁਣਦੇ ਹਾਂ।
ਨੌਬਤ ਆ ਗਈ ਜੀ ਧਰਨਾ ਲਾਇਆ ਲਾਉਣਾ ਪਿਆ?
ਇਹ ਪੁਲ ਜਿਹੜਾ ਜਦੋਂ ਨੀਂਹ ਪੱਥਰ ਰੱਖਿਆ ਗਿਆ ਸੀ, ਕਦੇ ਚੌਦਾਂ ਮਹੀਨੇ ਬਣੇਗਾ, ਫਿਰ ਚਾਰ ਮਹੀਨੇ ਹੋਰ ਵਧਾਏ, ਅਠਾਰਾਂ ਮਹੀਨੇ ਬਣੇਗਾ। ਅਠਾਰਾਂ ਮਹੀਨੇ ਤੋਂ ਬਾਅਦ ਫਿਰ ਇਹ ਸਮੇਂ ਸਮੇਂ ਸਿਰ ਇਹ ਸਮਾਂ ਵਧਾਉਂਦੇ ਗਏ। ਦੂਜੀ ਗੱਲ ਕਿ ਜਦੋਂ ਪੁਲ ਦਾ ਉਦਘਾਟਨ ਕੀਤਾ, ਉਸ ਤੋਂ ਬਾਅਦ ਡਿਪਟੀ ਕਮਿਸ਼ਨਰ ਸਾਹਿਬ ਪੰਜ ਪੰਜ ਚਾਰ ਚਾਰ ਮਹੀਨੇ ਬਾਅਦ ਆਉਂਦੇ ਰਹੇ ਆ ਤੇ ਵਾਅਦਾ ਕਰਦੇ ਰਹੇ ਵੀ ਤੁਹਾਡਾ ਪੁਲ ਹੁਣ ਚਾਲੂ ਹੋ ਜਾਏਗਾ, ਹੁਣ ਚਾਲੂ ਹੋ ਜਾਏਗਾ, ਤੇ ਫੋਟੋ ਖਿਚਾ ਕੇ ਚੱਲ ਜਾਂਦੇ ਰਹੇ ਆ। ਐਸਡੀਐਮ ਸਾਹਿਬ ਵੀ ਨਾਲ ਆਉਂਦੇ ਰਹੇ ਆ ਤੇ ਅਫਸਰ ਵੀ ਸਾਰੇ ਆਉਂਦੇ ਰਹੇ ਆ, ਤੇ ਹੁਣ ਵਾਅਦਾ ਕਿੱਥੇ ਗਿਆ ਇਹਨਾਂ ਦਾ? ਹੁਣ ਅਠਤਾਲੀ ਮਹੀਨੇ ਤੋਂ ਵੱਧ ਸਮਾਂ ਹੋ ਗਿਆ ਵਾ, ਅਜੇ ਤੱਕ ਪੁਲ ਕਿਉਂ ਨਹੀਂ ਬਣ ਰਿਹਾ? ਜਿਹੜੇ ਜਿਹੜੇ ਪੁਲ ਤੋਂ ਪਾਰ ਲੋਕੀ ਆ, ਉਹਨਾਂ ਲੋਕਾਂ ਨੂੰ ਪੁਲੋਂ ਦੂਜੇ ਪਾਸੇ ਆਉਣ ਵਾਸਤੇ ਉਹਨਾਂ ਨੂੰ ਹਾ ਹਾਰਡਲੀ ਇੱਕ ਕਿੱਲਾ ਵਿੱਥ ਵਾ ਤੇ ਚਾਰ ਚਾਰ ਕਿਲੋਮੀਟਰ ਪੈਂਡਾ ਵੱਧ ਵੱਧ ਤੈਅ ਕਰਨਾ ਪੈਂਦਾ ਵਾ। ਉਹਨਾਂ ਲੋਕਾਂ ਦਾ ਕੀ ਕਸੂਰ ਆ? ਜਾਂ ਤੇ ਪੁਲ ਨੂੰ ਚਾਲੂ ਕਰ ਦਿਓ, ਉੱਤੋਂ ਜਲਦੀ ਤਿਆਰ ਕਰੋ, ਜੇ ਨਹੀਂ ਤਿਆਰ ਕਰਨਾ ਤੇਰਾ ਫਾਟਕ ਆ ਉਹ ਖੋਲ੍ਹ ਦਿਓ, ਕਿਉਂਕਿ ਫਾਟਕ ਖੋਲ੍ਹ ਦਿਓ। ਜਿੱਦਾਂ ਪਹਿਲਾਂ ਬੰਦੇ ਰੱਖੇ ਸੀਗੇ, ਤਿੰਨ ਬੰਦੇ ਕੰਮ ਕਰਦੇ ਸੀ ਮੁਲਾਜ਼ਮ ਰੇਲਵੇ ਦੇ, ਉੱਦਾਂ ਹੀ ਬੰਦੇ ਉਹ ਮੁਸ਼ਕਲ ਬੰਦੇ ਤੈਨਾਤ ਕਰੋ। ਉਹਨਾਂ ਬੰਦਿਆਂ ਜਦੋਂ ਗੱਡੀ ਆਉਂਦੀ ਹੈ ਫਾਟਕ ਬੰਦ ਕਰ ਦਿਓ, ਜਦੋਂ ਗੱਡੀ ਜਾਂਦੀ ਹੈ ਫਾਟਕ ਖੋਲ੍ਹ ਦਿਓ। ਲੋਕਾਂ ਨੂੰ ਤੇ ਆਵਾਜਾਈ ਲੋਕ ਖੁੱਲ੍ਹੇ, ਲੋਕਾਂ ਦੇ ਕਾਰੋਬਾਰ ਬੰਦ ਹੋਏ ਪਏ ਆ, ਲੋਕਾਂ ਦੇ ਰੁਜ਼ਗਾਰ ਠੱਪ ਹੋਏ ਪਏ ਆ। ਲੋਕ ਜੇ ਕਈ ਕਈ ਮੈਂ ਵੇਖਿਆ ਬਜ਼ੁਰਗ ਬੁੱਢੇ ਬੰਦੇ ਜਦੋਂ ਬੱਚਿਆਂ ਨੂੰ ਛੱਡਣ ਜਾਂਦੇ ਆ, ਆਪਣੇ ਪੋਤੇ ਨੂੰ ਛੱਡਣ ਜਾਂਦੇ ਆ, ਉਹ ਮੈਂ ਰੇਲਵੇ ਵਿੱਚ ਡਿੱਗੇ ਵੇਖੇ ਆ ਤੇ ਉਹਨਾਂ ਦੇ ਕੱਪੜੇ ਪਾਟੇ ਵੇਖੇ ਉਹਨਾਂ ਦੇ, ਖੂਨ ਵਗਦੇ ਵੇਖਿਆ ਉਹਨਾਂ ਬੰਦਿਆਂ ਦੇ। ਤੇ ਇਹ ਡਿਪੇਟ ਰੇਲਵੇ ਡਿਪਾਰਟਮੈਂਟ ਨੂੰ ਸ਼ਰਮ ਨਹੀਂ ਆਉਂਦੀ ਤੇ ਪੰਜਾਬ ਸਰਕਾਰ ਨੂੰ ਵੀ ਸ਼ਰਮ ਨਹੀਂ ਆਉਂਦੀ ਤੇ ਕੇਂਦਰ ਸਰਕਾਰ ਨੂੰ ਸ਼ਰਮ ਨਹੀਂ ਆਉਂਦੀ ਵੀ ਇਹ ਲੋਕਾਂ ਦਾ ਕੀ ਕਸੂਰ ਆ, ਇਹ ਪੁਲ ਕਿਉਂ ਨਹੀਂ ਚਾਲੂ ਹੋ ਰਿਹਾ। ਅਸੀਂ ਅਸੀਂ ਇੱਕ ਹੋਰ ਗੱਲ ਜੇ ਮੈਂ ਵਾਅਦਾ ਕਰਨਾ ਕਿ ਜੇਕਰ ਇੱਕ ਮਹੀਨੇ ਵਿੱਚ ਵਿੱਚ ਪੁਲ ਚਾਲੂ ਨਹੀਂ ਨਾ ਹੁੰਦਾ, ਨਹੀਂ ਕੰਮ ਚੱਲਦਾ, ਤੇ ਅਸੀਂ ਵਾਅਦਾ ਕਰਨੇ ਆ ਵੀ ਅਸੀਂ ਟ੍ਰੇਨ ਰੋਕ ਦਿਆਂਗੇ। ਦੇਖੋ, ਸਰਕਾਰਾਂ ਜਿਹੜੀਆਂ ਪੱਕੇ ਪਾਰਟੀ ਨੂੰ ਦੋਸ਼ੀ ਨਹੀਂ ਮੰਨਦੀਆਂ ਕਿ ਪਾਰਟੀ ਪਾਰਟੀਆਂ ਹੁੰਦੀਆਂ ਰਹਿੰਦੀਆਂ, ਪਾਰਟੀਆਂ ਹੋਰ ਸਦਾ ਰਹਿੰਦੀਆਂ ਨੇ। ਕੰਮ ਸਰਕਾਰ ਦੇ ਜਿਹੜੇ ਪ੍ਰਸ਼ਾਸਨ ਬੰਦੇ ਬੈਠੇ ਹੁੰਦੇ ਆ ਨਾ, ਉਹਨਾਂ ਕੰਮ ਕਰਨਾ ਉਹਨਾਂ ਜਿਹੜੇ ਮੌਜੂਦਾ ਐਮ ਐਲ ਏ ਆ, ਮੌਜੂਦਾ ਮੰਤਰੀ ਨੇ, ਇਹਨਾਂ ਮੌਜੂਦਾ ਮੁੱਖ ਮੰਤਰੀ ਖਿੱਚਣਾ ਉਹਨਾਂ ਪ੍ਰਸ਼ਾਸਨ ਨੂੰ, ਇਹਨਾਂ ਦਾ ਫਰਜ਼ ਬਣਦਾ ਵਾ।
ਖਿੱਚਿਆ ਜਾ ਰਿਹਾ।
ਇਹ ਇਹ ਨਹੀਂ ਖਿੱਚਦੇ। ਇਹ ਮੈਨੂੰ ਲੱਗਦਾ ਵੀ ਇਹ ਜਿਹੜੇ ਅਫਸਰ ਆ ਨਾ, ਇਹ ਕਮਿਸ਼ਨ ਦੇ ਚੱਕਰ ਵਿੱਚ ਕੰਮ ਲੇਟ ਕਰੀ ਜਾ ਰਹੇ ਆ।
ਸਾਰੀਆਂ ਸਰਕਾਰਾਂ, ਜ਼ਿਲ੍ਹਾ ਪ੍ਰਸ਼ਾਸਨ, S D O P W D, XEN P W D, ਜ਼ਿਲ੍ਹਾ ਪ੍ਰਸ਼ਾਸਨ, ਇਹ ਸਭ ਜ਼ਿੰਮੇਵਾਰ ਹੈ ਜੀ। ਦੋ ਹਜ਼ਾਰ ਉੱਨੀ ਤੋਂ ਪੁਲ ਦਾ ਨੀਂਹ ਰੱਖਿਆ ਗਿਆ ਸੀ, ਅਠਾਰਾਂ ਮਹੀਨੇ ਦਾ ਟਾਈਮ ਸੀ। ਮੈਂ ਸ਼ਾਰਟ 'ਚ ਹੀ ਦੱਸਾਂਗਾ, ਅੱਜ ਚਾਰ ਸਾਲ ਹੋ ਗਏ ਆ। ਡੀਸੀ ਸਾਹਿਬ ਨੇ ਕਈ ਵਿਜ਼ਿਟਾਂ ਕੀਤੀਆਂ, ਕਾਂਗਰਸ ਸਰਕਾਰ ਵੇਲੇ ਵੀ, ਆਪ ਸਰਕਾਰ ਵੇਲੇ ਵੀ, ਪਰ ਪੁਲ ਦੇ ਨਿਰਮਾਣ ਵਿੱਚ ਜਦੋਂ ਕੋਈ ਧਰਨਾ ਜਾਂ ਕੋਈ ਆਪਾਂ ਆਵਾਜ਼ ਉਠਾਉਂਦੇ ਆ, ਉਦੋਂ ਇੱਕ ਦਿਨ ਲੁੱਕ ਪੈ ਜਾਂਦੀ ਆ, ਦੂਸਰੇ ਦਿਨ ਨਾਲਾ ਬਣ ਜਾਂਦਾ, ਪਰ ਪੁਲ ਦੇ ਕੰਮ ਵਿੱਚ ਕੋਈ ਤੇਜ਼ੀ ਨਹੀਂ ਹੈਗੀ। ਅੱਜ ਵੀ ਜੇ ਦੇਖੀਏ ਤੇ ਸਾਨੂੰ ਨਹੀਂ ਲੱਗਦਾ ਵੀ ਇਹ ਛੇ ਮਹੀਨੇ ਸਾਲ ਪੁਲ ਦਾ ਕੰਮ ਹੋਏਗਾ। ਇਸ ਕਰਕੇ ਅੱਜ ਸਾਡੀ ਧਰਨੇ ਦੇ ਥਰੂ ਇਹ ਮੰਗ ਵੀ ਹੈ ਔਰ ਇਹ ਚੇਤਾਵਨੀ ਵੀ ਹੈ ਕਿ ਜੇ ਜਲਦ ਤੋਂ ਜਲਦ ਪੁਲ ਦਾ ਕੰਮ ਖਤਮ ਨਾ ਕੀਤਾ ਗਿਆ, ਜੇ ਸਰਕਾਰਾਂ ਕੋਲ ਇਹ ਕੰਮ ਨਹੀਂ ਹੁੰਦਾ, ਜੇ ਉਹਨਾਂ ਕੋਲ ਪਿੱਛੇ ਫੰਡ ਨਹੀਂ ਹੈਗੇ, ਜੇ ਉਹਨਾਂ ਦੇ ਠੇਕੇਦਾਰਾਂ ਨਾਲ ਟੈਂਡਰ ਨਹੀਂ ਹੋਗੇ, ਤਾਂ ਨੀਚੇ ਵਾਲਾ ਫਾਟਕ ਖੋਲ੍ਹ ਦੇਣ। ਨਹੀਂ ਫਾਟਕ ਖੁੱਲ੍ਹੇਗਾ ਤੇ ਸਾਡੇ ਸੰਘਰਸ਼ ਕਮੇਟੀ ਦੇ ਜੋ, ਜੋ ਵੀ ਸਾਡੇ ਸੀਨੀਅਰ ਸਾਥੀ ਨੇ, ਪਾੜਾ ਸਾਹਿਬ, ਹਰਪ੍ਰੀਤ ਹੈਪੀ ਜੀ, ਜਿੰਨੇ ਵੀ ਸਾਡੇ ਨਾਲ ਅੱਜ ਮਾਰਕੀਟ ਦੇ ਬੰਦੇ ਆਏ ਨੇ, ਜੋ ਵੀ ਇਹ ਡਿਸੀਜਨ ਲੈਣਗੇ, ਚਾਹੇ ਟ੍ਰੇਨਾਂ ਰੋਕਣੀਆਂ ਪੈਣ, ਚਾਹੇ ਹਾਈਵੇ ਜਾਮ ਕਰਨੇ ਪੈਣ, ਚਾਹੇ ਕਿਸੇ ਮੰਤਰੀ ਦੇ ਘਰ ਦੇ ਅੱਗੇ ਧਰਨਾ ਦੇਣਾ ਪਏ, ਅਸੀਂ ਸਾਰੇ ਰੈਡੀ ਹਾਂ। ਸਾਡੀ ਲੜਾਈ ਕਿਸੇ ਸਰਕਾਰ ਨਾਲ ਨਹੀਂ ਹੈ, ਸਾਡੀ ਲੜਾਈ ਸਾਡੇ ਹੱਕਾਂ ਦੀ ਹੈ। ਜਿਹੜਾ ਪ੍ਰਧਾਨ ਮੰਤਰੀ ਹੈ, ਜਿਹੜਾ ਮੁੱਖ ਮੰਤਰੀ ਹੈ, ਉਹ ਸਾਰੇ ਪੰਜਾਬ ਦਾ ਔਰ ਹਰ ਇੱਕ ਬੰਦੇ ਦਾ ਮੁੱਖ ਮੰਤਰੀ ਤੇ ਪ੍ਰਧਾਨ ਮੰਤਰੀ ਆ। ਇਸ ਕਰਕੇ ਉਹਨਾਂ ਨੂੰ ਲੋਕਾਂ ਦੀਆਂ ਸਮੱਸਿਆਵਾਂ ਨੂੰ ਸਮਝਣਾ ਚਾਹੀਦਾ ਤੇ ਮੇਰੀ ਉਹਨਾਂ ਅੱਗੇ ਬੇਨਤੀ ਵੀ ਆ, ਅਪੀਲ ਵੀ ਆ, ਚੇਤਾਵਨੀ ਵੀ ਆ ਕਿ ਜਲਦੀ ਤੋਂ ਜਲਦੀ ਇਹ ਕੰਮ ਕੀਤਾ ਜਾਏ।
ਲੱਗਦਾ ਨਹੀਂ ਡਾਕਟਰ ਸਾਹਿਬ ਕਿਤੇ ਨਾ ਕਿਤੇ ਨਾ ਕਿਤੇ ਰਾਜਨੀਤੀ ਹੋ ਰਹੀ ਹੈ ਪੁਲ ਨੂੰ ਲੈ ਕੇ ਵੀ, ਜਿਸ ਤਰ੍ਹਾਂ ਕਿਉਂਕਿ ਸਰਕਾਰ ਚੇਂਜ ਹੋ ਗਈ ਹੈ, ਇਹ ਕਾਂਗਰਸ ਸਰਕਾਰ ਨੇ ਕੰਮ ਸ਼ੁਰੂ ਕਰਾਇਆ ਸੀ, ਤਾਂ ਕਰਕੇ ਮਤਲਬ ਇਹ ਜਿਹੜਾ ਕੰਮ ਰੋਕਿਆ ਜਾ ਰਿਹਾ।
ਦੇਖੋ ਜੀ, ਸਾਨੂੰ ਤੇ ਇਹਦੇ ਬਾਰੇ ਪਤਾ ਨਹੀਂ ਰਾਜਨੀਤੀ, ਕਿਉਂਕਿ ਅਫਸਰਾਂ ਨੂੰ ਪਤਾ ਹੋ ਸਕਦਾ। ਜੇ ਕੋਈ ਅਫਸਰ ਹੋਏ ਤਾਂ ਉਹ ਕਹਿ ਸਕਦਾ ਵੀ ਸਾਨੂੰ ਵੀ ਪਿੱਛੋਂ ਕੰਮ ਰੋਕਿਆ ਗਿਆ ਜਾਂ ਕਿਸੇ ਸਰਕਾਰ ਨੇ ਰੁਕਾਇਆ। ਸਾਨੂੰ ਇਹਦੇ ਬਾਰੇ ਕੋਈ ਨੌਲੇਜ ਨਹੀਂ। ਸਾਡੀ ਸਿਰਫ ਇਹ ਸਾਂਝੀ ਅਪੀਲ ਹੈ, ਮੈਂ ਪਹਿਲੇ ਕਹਿ ਚੁੱਕਾ ਵੀ ਸਾਨੂੰ ਸਰਕਾਰਾਂ ਨਾਲ ਸਾਡੀ ਕੋਈ ਦੁਸ਼ਮਣੀ ਨਹੀਂ ਹੈ, ਸਾਨੂੰ ਸਾਡੇ ਹੱਕਾਂ ਦੀ ਲੜਾਈ ਹੈ। ਸਾਡਾ ਜਿਹੜਾ ਪੁਲ ਦਾ ਨਿਰਮਾਣ ਹੈ ਉਹ ਕੀਤਾ ਜਾਵੇ, ਨਹੀਂ ਹੁੰਦਾ ਤੇ ਫਾਟਕ ਖੋਲ੍ਹਿਆ ਜਾਏ।